ਕੋਈ ਨਹੀਂ, ਦਵਾ ਦਾਂਗੇ ਤੁਹਾਨੂੰ, ਦਵਾ ਦਾਂਗੇ।
ਐਮਐਲਏ ਸਾਹਿਬ, ਇੱਥੇ ਆ ਜਾਓ।
ਕੀ ਕੁਛ ਹੈ? ਕੀ ਕੁਛ ਪਾਇਆ ਸੀ?
ਰਹਿਣ ਬਸੇਰਾ ਕਰਨ ਵਾਸਤੇ ਵੀ ਤਰਪਾਲਾਂ ਦੀ ਵੀ ਬਹੁਤ ਲੋੜ ਹੈ।
ਭਾਗਾਂ ਵਾਲੀ ਗੱਲ ਹੈ।
rashan ਚੱਲਣ ਨਹੀਂ ਹੋਣਾ।
ਕੋਈ ਨਹੀਂ, ਕੋਈ ਨਹੀਂ, ਪਹਿਲਾਂ rashan.
ਬੇਨਤੀ ਹੈ ਵੀ ਥੋੜਾ ਧੰਨਵਾਦ ਕਰਦੇ ਆ, ਤੁਸੀਂ ਆਏ ਆ। ਸਾਡੀ ਕੋਈ ਕੋਸ਼ਿਸ਼ ਨਹੀਂ ਹੁੰਦੀ ਵੀ ਨਾ ਹੀ ਸਾਡੀ ਸੋਚ ਹੈ ਵੀ ਅਸੀਂ ਪੱਤਰਕਾਰਾਂ ਨੂੰ ਸੱਦ ਕੇ ਜਿਹੜੇ ਦਾਨ ਦਾ ਸਮਾਨ ਉੱਥੇ ਭੇਜੀਏ, ਪਰ ਇਹਦੇ ਪਿੱਛੇ ਮੋਟਿਵ ਇੱਕੋ ਇੱਕ ਹੈ ਕਿ ਪ੍ਰੇਰਨਾ, ਕਿ ਬੰਦਾ ਜਦੋਂ ਦੇਖਦਾ ਵੀ ਬਠਿੰਡੇ ਦੇ ਵਿੱਚੋਂ ਇੰਨੀ ਰਾਹਤ ਸਮੱਗਰੀ ਦੇ ਗਈ ਹੈ, ਤਾਂ ਸਾਡੀ ਕੋਸ਼ਿਸ਼ ਹੈ ਵੀ ਹੋਰ ਵੀ ਜਿਹੜੇ ਲੋਕ ਆ ਉਹ ਅੱਗੇ ਆਉਣ। ਤੁਹਾਨੂੰ ਯਾਦ ਹੈ, 5-7 ਦਿਨ ਪਹਿਲਾਂ ਆਪਾਂ ਇੱਕ ਟਰੱਕ ਭੇਜਿਆ ਸੀਗਾ। ਉਸ ਤੋਂ ਬਾਅਦ ਲਗਾਤਾਰ ਜਿਹੜੀ ਸਮੱਗਰੀ ਬਠਿੰਡੇ ਦੇ ਵਿੱਚ ਜਾ ਰਹੀ ਹੈ। ਸਾਡੇ ਟ੍ਰੇਡ ਵਿੰਗ ਨੇ ਸਮੱਗਰੀ ਭੇਜੀ, ਕਿਸਾਨ ਵਿੰਗ ਨੇ ਸਮੱਗਰੀ ਭੇਜੀ, ਯੂਥ ਵਿੰਗ ਨੇ ਸਮੱਗਰੀ ਭੇਜੀ, ਵੂਮਨ ਵਿੰਗ ਨੇ ਸਮੱਗਰੀ ਭੇਜੀ, ਸਾਡੇ ਐਮਐਲਏ ਸਾਹਿਬਾਨ ਰਾਮਪੁਰਾ ਤੋਂ ਸਮੱਗਰੀ ਭੇਜੀ ਗਈ, ਭੁੱਚੋ ਮੰਡੀ ਤੋਂ ਸਮੱਗਰੀ ਭੇਜੀ ਗਈ। ਹੋਰ ਸਾਡੇ ਸਾਰੀ ਜਿਹੜੀਆਂ ਟੀਮਾਂ ਨੇ ਉਹ ਤਤਪਰ ਨੇ ਔਰ ਜਿਸ ਨੂੰ ਵੀ ਬੇਨਤੀ ਕਰੀਦੀ ਹੈ, ਅਗਰਵਾਲ ਸਾਹਿਬ ਖੜੇ ਨੇ, ਜਿਸ ਨੂੰ ਵੀ ਬੇਨਤੀ ਕਰੀਦੀ ਹੈ, ਬੱਲੀ ਜੀ ਸਾਡੇ ਮਾਰਕੀਟ ਕਮੇਟੀ ਬਠਿੰਡਾ ਦੇ ਚੇਅਰਮੈਨ ਨੇ, ਰਾਜਨ ਜੀ ਸਾਡੀ ਪਾਰਟੀ ਦੇ ਆਗੂ ਨੇ, ਜਿਸ ਨੂੰ ਵੀ ਬੇਨਤੀ ਕੀਤੀ ਹੈ, ਸਾਰਿਆਂ ਵੱਲੋਂ ਪੂਰਾ ਸਹਿਯੋਗ, ਹਰ ਤਰ੍ਹਾਂ ਦੇ ਸਹਿਯੋਗ ਦੀ ਪੇਸ਼ਕਸ਼ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਮੈਂ ਪਾਰਟੀ ਦਾ ਧੰਨਵਾਦ ਕਰਦਾ। ਨਹੀਂ, ਬਹੁਤ ਸਾਰੇ ਲੋਕ ਟਰਾਲੀਆਂ ਭਰ ਕੇ ਲੈ ਜਾਂਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿੱਥੇ ਲੈ ਕੇ ਜਾਣੀ ਹੈ, ਕਿੱਥੇ ਕਿਹਨੂੰ ਰਾਹਤ ਸਮੱਗਰੀ ਪਹੁੰਚਾਉਣੀ ਹੈ। ਮੈਂ ਪਿੱਛੇ ਜੇ ਫਾਜ਼ਿਲਕਾ ਗਿਆ ਕਾਂਵਾਂ ਵਾਲੇ ਪੱਤਣ ਤੇ, ਉੱਥੇ ਜਿਹੜੇ ਵੱਖ-ਵੱਖ ਪੰਜਾਬ ਦੇ ਲੋਕ ਰਾਹਤ ਸਮੱਗਰੀ ਲੈ ਕੇ ਹੁਣ ਧਰਨਾ ਲਾਇਆ ਉੱਥੇ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਸਮੱਗਰੀ ਕਿੱਥੇ ਵੰਡ ਗਈ। ਸੋ ਸਾਡੀ ਪਾਰਟੀ ਵੱਲੋਂ ਬਠਿੰਡਾ ਜ਼ਿਲ੍ਹੇ ਨੂੰ ਫਾਜ਼ਿਲਕਾ ਜ਼ਿਲ੍ਹਾ ਮਿਲਿਆ ਵਾ। ਫਾਜ਼ਿਲਕਾ ਦੇ 25 ਪਿੰਡਾਂ ਦੇ ਵਿੱਚ ਸਾਡੇ ਬਠਿੰਡੇ ਦੇ ਵੱਖ-ਵੱਖ ਸਤਿਕਾਰਯੋਗ ਆਗੂ ਉੱਥੇ ਅਪੁਆਇੰਟ ਕੀਤੇ ਹੋਏ ਆ। ਉਹ ਆਗੂ ਪਿੰਡ ਦੇ ਲੋਕਾਂ ਦੇ ਨਾਲ, ਸਰਪੰਚ ਦੇ ਨਾਲ ਸਿੱਧੇ ਤੌਰ ਤੇ ਜਾ ਕੇ ਗੱਲਬਾਤ ਕਰਦੇ ਆ ਵੀ ਦੱਸੋ ਵੀ ਤੁਹਾਨੂੰ ਕੀ ਚਾਹੀਦਾ, ਅਸੀਂ ਤੁਹਾਡੀ ਕਿਵੇਂ ਮਦਦ ਕਰ ਸਕਦੇ ਹਾਂ। ਬਹੁਤ ਸਾਰੇ ਪਿੰਡ ਇਹੋ ਜਿਹੇ ਆ, ਉਹ ਪਿੰਡ ਵਾਲੇ ਕਹਿੰਦੇ, ਨਹੀਂ ਸਾਨੂੰ ਕਿਸੇ ਤਰ੍ਹਾਂ ਸਹਾਇਤਾ ਦੀ ਲੋੜ ਨਹੀਂ, ਨਹੀਂ ਸਾਨੂੰ rashan ਚਾਹੀਦਾ, ਨਹੀਂ ਸਾਨੂੰ ਚਾਰਾ ਚਾਹੀਦਾ, ਨਹੀਂ ਸਾਨੂੰ ਫੀਡ ਚਾਹੀਦੀ। ਕੱਲ੍ਹ ਹੀ ਸਾਡੇ ਆਗੂ ਸਾਹਿਬਾਨਾਂ ਨੇ ਕਿਹਾ ਸੀਗਾ ਕਿ ਸਾਨੂੰ ਤਰਪਾਲਾਂ ਦੀ ਲੋੜ ਹੈ। ਸੋ ਅੱਜ ਵੱਡੀ ਗਿਣਤੀ ਤਰਪਾਲਾਂ ਅਸੀਂ ਖਰੀਦ ਕੇ ਇੱਥੋਂ ਬਠਿੰਡੇ ਤੋਂ ਭੇਜੀਆਂ, ਨਾਲ ਹੀ ਸਾਬਣ, ਡੈਟੋਲ, ਚੱਪਲਾਂ, ਤੌਲੀਏ, ਉਹਨਾਂ ਦੀਆਂ rashan ਦੀਆਂ ਕਿੱਟਾਂ ਉਹ ਅਸੀਂ ਇੱਥੋਂ ਭੇਜੀਆਂ ਨੇ ਸਾਰੇ ਸਾਥੀਆਂ ਨੇ ਰਲ ਮਿਲ ਕੇ। ਸੋ ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆ, ਬੇਨਤੀ ਕਰਦੇ ਆ ਵੀ ਹੇ ਸੱਚੇ ਪਾਤਸ਼ਾਹ, ਛੇਤੀ ਪਰਮਾਤਮਾ ਤੇ ਮਿਹਰ ਭਰਿਆ ਹੱਥ ਕਰ, ਛੇਤੀ ਪਹਾੜਾਂ ਦੇ ਵਿੱਚੋਂ ਵਰਖਾ ਪੈਣੋਂ ਹਟੇ ਤੇ ਛੇਤੀ ਸਾਡੇ ਇੱਥੇ ਸੁੱਕ ਪੱਕਾ ਹੋਵੇ। ਤੇ ਉਸ ਤੋਂ ਬਾਅਦ ਵੀ ਸਾਡੀ ਪੂਰੀ ਯੋਜਨਾ ਤਿਆਰ ਹੈ ਕਿ ਕਿਵੇਂ ਅਸੀਂ ਵੱਖ-ਵੱਖ ਪਿੰਡਾਂ ਨੂੰ ਅਡਾਪਟ ਕਰਨਾ ਹੈ, ਕਿਵੇਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਦੀ ਸਹਾਇਤਾ ਕਰਨੀ ਹੈ, ਕਿਉਂਕਿ ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ, ਅਸੀਂ ਲੰਗਰ ਲਾਉਣ ਵਾਲੇ ਲੋਕ ਹਾਂ। ਗੁਰੂਆਂ ਨੇ ਸਾਨੂੰ ਇੱਕ ਦੂਜੇ ਦਾ ਔਖੇ ਸਮੇਂ ਦੇ ਵਿੱਚ, ਸੰਕਟ ਦੇ ਵਿੱਚ ਸਾਥ ਦੇਣ ਦੀ ਸਾਨੂੰ ਸਿੱਖਿਆ ਦਿੱਤੀ ਹੈ। ਸੋ ਅਸੀਂ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਹਾਂ। ਔਰ ਦੂਸਰੀ ਗੱਲ, ਦੁੱਖ ਬਹੁਤ ਵੱਡਾ ਹੈ, ਪਰ ਨਾਲ ਦੀ ਨਾਲ ਇੱਕ ਨਵੀਂ ਜਿਹੜੀ ਸਿਆਸਤ ਦੀ ਸ਼ੁਰੂਆਤ ਹੋਈ ਵੀ ਮੈਂ ਦੇਖਦਾ ਹਾਂ ਕਿ ਤੁਸੀਂ ਰਵਾਇਤੀ ਪਾਰਟੀਆਂ ਦੱਸੋ ਕਿਹੜਾ ਲੀਡਰ ਹੈ ਕਿ ਕਿਵੇਂ ਲੋਕਾਂ ਦੇ ਵਿੱਚ ਨਾਲ ਜਾ ਕੇ ਗਾਰੇ ਦੇ ਵਿੱਚ ਖੜਦਾ ਹੈ, ਚਾਹੇ ਸਾਡਾ ਸਿੱਖਿਆ ਮੰਤਰੀ ਹੈ, ਚਾਹੇ ਸਾਡੀ ਸਮਾਜ ਸੁਰੱਖਿਆ ਮੰਤਰੀ ਹੈ, ਚਾਹੇ ਸਾਡੇ ਮਾਨ ਸਾਹਿਬ ਨੇ, ਚਾਹੇ ਸਾਡੇ ਐਮਐਲਏ ਸਾਹਿਬਾਨ ਨੇ, ਚਾਹੇ ਸਾਡੇ ਚੇਅਰਮੈਨ ਸਾਹਿਬਾਨ ਨੇ, ਉਹ ਆਮ ਲੋਕਾਂ ਦੇ ਧੀਆਂ ਪੁੱਤ ਬਣ ਕੇ, ਆਮ ਲੋਕਾਂ ਦੇ ਆਸਰਾ ਬਣ ਕੇ ਉਹਨਾਂ ਦੇ ਵਿੱਚ ਖੜੇ ਆ। ਪਹਿਲਾਂ ਵਾਲਿਆਂ ਤੋਂ ਨਹੀਂ ਸੋਚਿਆ ਜਾ ਸਕਦਾ ਸੀ ਵੀ ਕੈਪਟਨ ਅਮਰਿੰਦਰ ਸਿੰਘ ਜਾ ਕੇ ਉੱਥੇ ਵਿੱਚ ਖੜ ਜਾਊਗਾ ਲੋਕਾਂ ਦੇ, ਬਾਦਲ ਜਾ ਕੇ ਖੜ ਜਾਊਗਾ, ਸੁਖਬੀਰ ਬਾਦਲ ਜਾ ਕੇ ਖੜ ਜਾਊਗਾ। ਇਹ ਮਾਣ, ਇਹ ਸਨਮਾਨ, ਇਹ ਪਿਆਰ, ਇਹ ਸਤਿਕਾਰ ਆਮ ਆਦਮੀ ਪਾਰਟੀ ਦੇ ਹਿੱਸੇ ਆਇਆ। ਸਾਨੂੰ ਮਾਣ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਇੱਕ ਮੈਂਬਰ ਹਾਂ। ਸਾਨੂੰ ਮਾਣ ਹੈ ਅਸੀਂ ਪੰਜਾਬੀ ਹਾਂ। ਸਾਨੂੰ ਮਾਣ ਹੈ ਕਿ ਅਸੀਂ ਪੰਜਾਬੀ ਹੋਣ ਦੀ ਆਪਣੀ ਜਿਹੜੀ ਭੂਮਿਕਾ ਉਹ ਨਿਭਾ ਰਹੇ ਹਾਂ।
ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ 4 ਦਹਾਕਿਆਂ ਦੇ ਵਿੱਚ ਜਿਹੜੀ ਭਿਅੰਕਰ ਤਬਾਹੀ ਇਸ ਵਾਰ ਪੰਜਾਬ ਦੇ ਵਿੱਚ ਹੜ੍ਹਾਂ ਨੇ ਕੀਤੀ ਆ, ਤਕਰੀਬਨ 4 ਲੱਖ ਏਕੜ ਜਿਹੜੀ ਫਸਲ ਉਹ ਤਬਾਹ ਹੋਈ ਆ, 4 ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਆ, 1900 ਤੋਂ ਵੱਧ ਜਿਹੜੇ ਪਿੰਡ ਬਿਲਕੁਲ ਤਬਾਹ ਹੋ ਗਏ ਆ, ਬੜਾ ਪਸ਼ੂ ਧਨ ਦਾ ਨੁਕਸਾਨ ਹੋਇਆ। ਇਹੋ ਜਿਹੀ ਤਬਾਹੀ ਦਾ ਮੰਜ਼ਰ ਪਿਛਲੇ 4 ਦਹਾਕਿਆਂ ਦੇ ਵਿੱਚ ਤੇ ਕਦੇ ਵੇਖਿਆ ਨਹੀਂ ਹੈ। ਪਰ ਮੈਨੂੰ ਮਾਣ ਇਸ ਚੀਜ਼ ਦਾ ਪੰਜਾਬੀ ਹੋਣ ਤੇ ਕਿ ਜਿਹੜਾ ਪੰਜਾਬੀਆਂ ਦਾ ਜਿਗਰਾ ਆ, ਪੰਜਾਬੀਆਂ ਦਾ ਜਜ਼ਬਾ ਹੈਗਾ, ਇਸ ਨੁਕਸਾਨ ਤੋਂ ਕਿਤੇ ਵੱਧ ਹੈ। ਅਸੀਂ ਦੇਖਿਆ ਕਿ ਪੂਰੇ ਪੰਜਾਬ ਦੇ ਵਿੱਚ ਕਿਸ ਕਦਰ ਹਰ ਪੰਜਾਬੀ ਜਿਹੜਾ ਹੈਗਾ ਆਪਣੇ ਉਹ ਸਾਡੇ ਭਰਾ ਜਿਹੜੇ ਇਸ ਤੋਂ ਪ੍ਰਭਾਵਿਤ ਹੋਏ ਆ, ਉਹਨਾਂ ਦੀ ਮਦਦ ਕਰਨ ਵਾਸਤੇ ਹਰ ਇੱਕ ਬੰਦਾ ਅੱਗੇ ਆ ਰਿਹਾ ਵਾ। ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕੰਮ ਕਰ ਹੀ ਰਹੀ ਹੈ, ਸਰਕਾਰਾਂ ਦਾ ਫਰਜ਼ ਵੀ ਹੁੰਦਾ, ਅਸੀਂ ਕੋਈ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ ਹਾਂ। ਬਟ ਉਸ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਾਡਾ ਸੰਗਠਨ ਹੈਗਾ, ਸਾਡੇ ਸੰਗਠਨ ਦੇ ਵੱਖਰੇ ਵੱਖਰੇ ਵਿੰਗਸ ਹੈਗੇ ਆ, ਉਹ ਗਰਾਊਂਡ ਦੇ ਵਿੱਚ ਉਤਰੇ ਹੋਏ ਆ। ਔਰ ਉਸ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਬਿਲਕੁਲ ਸਿਸਟਮੈਟਿਕ ਢੰਗ ਦੇ ਨਾਲ ਜਿਹੜੀ ਸਹਾਇਤਾ ਜਿਹੜੀ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈਗੀ ਹੈ। ਜਿੱਦਾਂ ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਭੱਲਾ ਜੀ ਨੇ ਵੀ ਦੱਸਿਆ ਤੇ ਸਾਡੇ ਜਿਹੜਾ ਜੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ, ਸਾਡੇ ਕੋਲ 25 ਪਿੰਡ ਜਿਹੜੇ ਆ ਉਹ ਫਾਜ਼ਿਲਕਾ ਜ਼ਿਲ੍ਹੇ ਦੇ ਹੈਗੇ ਆ, ਤੇ ਉੱਥੋਂ ਦਾ ਜ਼ਿਲ੍ਹਾ ਪ੍ਰਧਾਨ ਉੱਥੋਂ ਦਾ ਕੰਟੈਕਟ ਪੁਆਇੰਟ ਆ, ਉੱਥੋਂ ਸਾਰੀ ਇਨਫੋਰਮੇਸ਼ਨ ਆਉਂਦੀ ਹੈ ਕਿ ਉੱਥੇ ਕਿਸ ਚੀਜ਼ ਦੀ ਜ਼ਰੂਰਤ ਹੈਗੀ ਹੈ। ਉਸੇ ਜ਼ਰੂਰਤ ਦੇ ਮੁਤਾਬਕ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਹਿਬ ਸਾਡੇ ਹੈਗੇ ਆ, ਉਹ ਵੱਖ-ਵੱਖ ਸੰਗਠਨਾਂ ਦੇ ਜਿਹੜੇ ਵਿੰਗਸ ਹੈਗੇ ਆ ਉਹਨਾਂ ਨੂੰ ਜਦ ਕਿ ਅੱਗੇ ਕੰਟੈਕਟ ਕਰਕੇ ਸਾਰਾ ਸਮੱਗਰੀ ਇਕੱਠੀ ਕਰਕੇ ਉੱਥੇ ਪਹੁੰਚਾਉਂਦੇ ਆ, ਤਾਂ ਕਿ ਹਰ ਜ਼ਰੂਰਤਮੰਦ ਨੂੰ ਉਹਦੇ ਜ਼ਰੂਰਤ ਦਾ ਸਮਾਨ ਉੱਥੇ ਪਹੁੰਚ ਸਕੇ। ਪਰ ਸਭ ਤੋਂ ਵੱਡੀ ਗੱਲ, ਅੱਜ ਤੋਂ 10 ਦਿਨਾਂ ਬਾਅਦ ਜਦੋਂ ਇਹ ਹੜ੍ਹਾਂ ਦੀ ਮਾਰ ਤੋਂ ਅਸੀਂ ਨਿਕਲ ਆਵਾਂਗੇ, ਉਸ ਤੋਂ ਬਾਅਦ ਜਿਹੜਾ ਇਹ ਨੁਕਸਾਨ ਹੋਇਆ, ਆਫਟਰ ਜਿਹੜਾ ਇਫੈਕਟ ਹੈਗਾ, ਉਹ ਬੜਾ ਭਿਅੰਕਰ ਮੈਨੂੰ ਨਜ਼ਰ ਆ ਰਿਹਾ ਵਾ, ਕਿਉਂਕਿ ਵੱਡੇ ਪੱਧਰ ਤੇ ਬਿਮਾਰੀਆਂ ਫੈਲਣੀਆਂ, ਬੜਾ ਪਸ਼ੂ ਧਨ ਦਾ ਨੁਕਸਾਨ ਹੋ ਗਿਆ, ਪਰ ਜ਼ਮੀਨਾਂ ਬਰਬਾਦ ਹੋ ਗਈਆਂ, ਔਰ ਦੂਸਰੇ ਬੰਨੇ ਜਿਹੜਾ ਹੈਗਾ ਕਿ ਘਰ ਜਿਹੜੇ ਹੈਗੇ ਆ ਉਹ ਖੋਖਲੇ ਹੋ ਗਏ, ਉਹਨਾਂ ਦੇ ਨੀਹਾਂ ਖੋਖਲੀਆਂ ਹੋਣਗੀਆਂ। ਇੱਕ ਤਰ੍ਹਾਂ ਨਾਲ ਸਾਨੂੰ ਪੰਜਾਬ ਨੂੰ ਨਵੇਂ ਸਿਰੋਂ ਬਣਾਉਣਾ ਪਏਗਾ, ਬਿਲਡ ਕਰਨਾ ਪਏਗਾ। ਸੋ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦਾ ਸੰਗਠਨ ਤੇ ਕੰਮ ਕਰ ਹੀ ਰਿਹਾ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਹੀ ਰਹੀਆਂ ਨੇ, ਪਰ ਮੈਂ ਇੱਕ ਤੁਹਾਡੇ ਚੈਨਲ ਦੇ ਮਾਰਫਤ ਯਾਨੀ ਕਿ ਅਪੀਲ ਜ਼ਰੂਰ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਉਹ ਲੋਕ ਜਿਹੜੇ ਪੰਜਾਬ ਦੀ ਮਦਦ ਕਰਨਾ ਚਾਹੁੰਦੇ ਆ ਉਹਨਾਂ ਨੂੰ ਕਹਿਣਾ ਚਾਹੁੰਦਾ, ਖਾਸ ਕਰਕੇ ਜਿਹੜੇ ਸਾਡੇ NRI ਭਰਾ ਹੈਗੇ ਆ, ਕਿਉਂਕਿ ਹਰ ਪਿੰਡ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕਿਤੇ ਨਾ ਕਿਤੇ ਬਾਹਰ ਉਹ ਬੈਠੇ ਹੈਗੇ ਆ, ਉਹ ਪੰਜਾਬ ਦੀ ਮਦਦ ਕਰਨ। ਅੱਜ ਪੰਜਾਬ ਨੂੰ ਉਹਨਾਂ ਦੀ ਜ਼ਰੂਰਤ ਹੈਗੀ ਹੈ। ਆਪਣੇ ਪਿੰਡਾਂ ਦੇ ਵਿੱਚ ਯਾਨੀ ਕਿ ਜਿੰਨੀ ਕੁ ਵੀ ਉਹ ਸਹਾਇਤਾ ਦੇ ਸਕਦੇ ਹੈਗੇ ਆ, ਉਹ ਸਹਾਇਤਾ ਉਹਨਾਂ ਨੂੰ ਜ਼ਰੂਰ ਦੇਣੀ ਚਾਹੀਦੀ ਹੈ।
ਹਰ ਪੰਜਾਬੀ ਅੱਜ ਹੈ ਉਹ ਹਰ ਪੰਜਾਬ ਜੋ ਹੜ੍ਹ ਪੀੜਤ ਹੈ ਉਹਦਾ ਦਰਦ ਸਮਝ ਰਿਹਾ ਹੈ। ਉਸੇ ਦਰਦ ਨੂੰ ਸਮਝਦੇ ਹੋਏ ਆਮ ਆਦਮੀ ਪਾਰਟੀ ਮਾਨ ਸਰਕਾਰ ਜਿਵੇਂ ਸਾਰੇ ਪੰਜਾਬ ਦੇ ਵਿੱਚੋਂ ਹੀ ਹੜ੍ਹ ਪੀੜਤਾਂ ਦੇ rashan ਜਾ ਰਿਹਾ, ਸਮੱਗਰੀ ਜਾ ਰਹੀ ਹੈ, ਉਸੇ ਕੜੀ ਦੇ ਵਿੱਚ ਹੀ ਬਠਿੰਡਾ ਦੇ ਵਿੱਚੋਂ ਜਿਵੇਂ ਪਹਿਲਾਂ ਵੀ ਇੱਥੋਂ rashan ਸਮੱਗਰੀ ਗਈ, ਸਾਡੇ ਸਾਰੀ ਪਾਰਟੀ ਵੱਲੋਂ ਇਕੱਠੇ ਹੋ ਕੇ ਫਾਜ਼ਿਲਕਾ ਦੇ ਪਿੰਡਾਂ ਦੇ ਲਈ ਟਰੱਕ ਭੇਜੇ ਗਏ। ਉਸ ਵੱਖ-ਵੱਖ ਵਿੰਗਾਂ ਦੇ ਸੀ, ਜਿਵੇਂ ਕਿਸਾਨ ਵਿੰਗ ਹੈ ਜਾਂ ਮਹਿਲਾ ਵਿੰਗ ਹੈ ਜਾਂ ਟ੍ਰੇਡ ਵਿੰਗ ਵੱਲੋਂ ਇੱਥੋਂ ਸਮੇਂ-ਸਮੇਂ ਤੇ ਫਾਜ਼ਿਲਕਾ ਦੇ ਪਿੰਡਾਂ ਦੇ ਲਈ ਟਰੱਕ ਭੇਜੇ ਗਏ। ਹੁਣ ਇੱਕ ਛੋਟੀ ਜਿਹੀ ਰਾਹਤ ਦੀ ਖਬਰ ਤਾਂ ਇਹ ਹੈ ਵੀ ਜੋ ਨੰਗਲ ਡੈਮ ਦੇ ਵਿੱਚ ਹੈ ਉਹ ਫੁੱਟ ਸਵਾ ਫੁੱਟ ਜਿਹੜਾ ਪਾਣੀ ਦਾ ਪੱਧਰ ਘਟਿਆ ਹੈ, ਪਰ ਖਤਰਾ ਹਜੇ ਟਲਿਆ ਨਹੀਂ। ਉਸੇ ਖਤਰੇ ਨੂੰ ਸਮਝਦੇ ਹੋਏ ਸਾਡੀ ਪਾਰਟੀ ਨੇ ਇੱਕ ਬਹੁਤ ਸੁਚੱਜੇ ਢੰਗ ਦੇ ਨਾਲ ਬੜਾ ਸਿਸਟਮ ਬਣਾਇਆ ਹੈ ਵੀ ਉੱਥੋਂ ਦੇ ਹਰੇਕ ਪਿੰਡ ਦੇ ਵਿੱਚ, ਤਕਰੀਬਨ ਫਾਜ਼ਿਲਕਾ ਦੇ 25 ਪਿੰਡ ਨੇ, ਹਰੇਕ ਪਿੰਡ ਦੇ ਵਿੱਚ ਸਾਡਾ ਇੱਕ ਜੋ ਲੀਡਰ ਹੈ ਉੱਥੇ ਲਗਾਇਆ ਹੈ ਵੀ ਤਾਂ ਜੋ ਇੱਕ ਸਹੀ ਜਾਣਕਾਰੀ ਮਿਲ ਸਕੇ ਵੀ ਉੱਥੇ ਐਕਚੁਅਲੀ ਕਿਸ ਚੀਜ਼ ਦੀ ਲੋੜ ਹੈ। ਆਪਾਂ ਦੇਖਿਆ ਹੋਣਾ ਵੀ rashan ਬਹੁਤ ਪਹੁੰਚ ਗਿਆ, ਕਿਉਂਕਿ ਪੰਜਾਬੀ ਪੰਜਾਬੀ ਦਾ ਹਮਦਰਦ ਹੈ, ਤਾਂ ਵੱਖ-ਵੱਖ ਸਮੇਂ ਤੇ ਸਾਰੇ ਪੰਜਾਬ ਦੇ ਵਿੱਚੋਂ ਉੱਥੇ rashan ਭਰ ਕੇ ਲਿਆ ਰਿਹਾ। ਪਰ ਉਹੀ ਤਰੀਕਾ ਵੀ ਆਪਾਂ rashan ਦਈਏ ਕਿਹਨੂੰ, ਇੱਕ ਥਾਂ ਦੇ ਉੱਤੇ ਬਹੁਤਾ ਸਮਾਨ ਇਕੱਠਾ ਹੋ ਜਾਂਦਾ ਹੈ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਸ ਪਿੰਡ ਨੂੰ ਕਿਸ ਚੀਜ਼ ਦੀ ਲੋੜ ਹੈ। ਤਾਂ ਉਹ ਸਾਡੇ ਲੀਡਰ ਲੱਗੇ ਹੋਏ ਨੇ, ਉੱਥੋਂ ਦੇ ਕੰਟੈਕਟ ਪਰਸਨ ਹੈ, ਪ੍ਰਸ਼ਾਸਨ ਹੈ, ਡੀਸੀ ਸਾਹਿਬ ਹੈ, ਉੱਥੋਂ ਤੱਕ ਸੂਚਨਾ ਪਹੁੰਚਦੀ ਹੈ ਵੀ ਇਹ ਜਿਹੜਾ rashan ਹੈ ਕਿਸ ਪਿੰਡ ਨੂੰ ਕਿਸ ਦੀ ਲੋੜ ਹੈ। ਤਾਂ ਕੱਲ ਵੀ ਸਾਡੇ ਉਹਨਾਂ ਨਾਲ ਗੱਲਬਾਤ ਹੋਈ ਤਾਂ ਨਿਕਲ ਕੇ ਆਇਆ ਵੀ ਉੱਥੇ ਤਰਪਾਲਾਂ ਦੀ ਲੋੜ ਹੈ, ਕਿਉਂਕਿ rashan ਬਹੁਤ ਜ਼ਿਆਦਾ ਹੈ, ਚਾਰਾ ਵੀ ਹੈਗਾ, ਤਾਂ ਤਰਪਾਲਾਂ ਦੀ ਲੋੜ ਹੈ, ਮੱਛਰਦਾਨੀਆਂ ਦੀ ਲੋੜ ਹੈ, ਜਾਂ ਮੱਛਰ ਕੱਟਦੇ ਆ ਤਾਂ ਓਡੋਮਸ ਦੀ ਲੋੜ ਹੈ ਜਾਂ ਆਪਾਂ ਕਹਿ ਦਈਏ ਕਛੂਆ ਛਾਪ, ਉਹਦੀ ਲੋੜ ਹੈ, ਕਿਉਂਕਿ ਮੱਛਰ ਬਹੁਤ ਹੋ ਗਿਆ, ਕਿਉਂਕਿ ਆਪਾਂ ਨੂੰ ਪਤਾ ਵੀ ਪਾਣੀ ਦਾ ਪੱਧਰ ਉੱਚਾ ਹੈ ਜਾਂ ਹੋਰ ਹੈ ਨਾ, ਇਹਨਾਂ ਚੀਜ਼ਾਂ ਦੀ ਲੋੜ ਹੈ। ਤਾਂ ਅੱਜ ਬਠਿੰਡਾ ਦੇ ਵਿੱਚੋਂ ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਜੀ ਭੱਲਾ, ਸਾਡਾ ਸਾਰਾ ਸੰਗਠਨ ਚੇਅਰਮੈਨ ਸਾਹਿਬ, ਐਮਐਲਏ ਸਾਹਿਬ ਇੱਥੇ ਉਪਸਥਿਤ ਨੇ। ਤਾਂ ਉਹਨਾਂ ਦੇ ਲਈ ਅਸੀਂ ਤਰਪਾਲਾਂ, ਜ਼ਰੂਰੀ ਸਮਾਨ, ਓਡੋਮਸ ਵਗੈਰਾ ਜਾਂ ਹੋਰ ਹੈ, ਉਹ ਅਸੀਂ ਫਿਰ ਉੱਥੇ ਭੇਜ ਰਹੇ ਹਾਂ, ਤਾਂ ਜੋ ਉਹਨਾਂ ਦੇ ਲੋੜਵੰਦ ਇਨਸਾਨਾਂ ਨੂੰ ਇਸ ਚੀਜ਼ ਦੀ ਜਿਹੜੀ ਲੋੜ ਹੈ, ਉਹਨੂੰ ਇਹ ਫੀਲ ਨਾ ਹੋਵੇ ਵੀ ਅੱਜ ਇਸ ਹੜ੍ਹ ਦੇ ਮਾਰ ਦੇ ਵਿੱਚ ਕੋਈ ਸਾਡੇ ਪੰਜਾਬੀ ਖੜਾ ਨਹੀਂ ਹੈ। ਤਾਂ ਪੰਜਾਬੀ ਉਹਨਾਂ ਦੇ ਨਾਲ ਹਰਦਮ ਖੜਾ ਹੈ, ਆਮ ਆਦਮੀ ਪਾਰਟੀ ਉਹਨਾਂ ਨਾਲ ਖੜੀ ਹੈ, ਮਾਨ ਸਰਕਾਰ ਉਹਨਾਂ ਨਾਲ ਖੜੀ ਹੈ ਜੀ।